ਸਤਿ ਸ਼੍ਰੀ ਅਕਾਲ। Daljit cooking and vlog channel ਵਿੱਚ ਫਰੈਂਡ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆ ਫਰੈਂਡ, ਤੁਸੀਂ ਦੇਖ ਸਕਦੇ ਜੇ ਅੱਜ ਅਸੀਂ ਬਣਾਈ ਹੈ ਆਲੂ ਗਾਜਰਾਂ ਮਟਰ ਦੀ ਸੁੱਕੀ ਮਸਾਲੇਦਾਰ ਸਬਜ਼ੀ, ਜਿਹਦੀ ਅਸੀਂ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲੈਣਾ ਤਾਂ ਜੋ ਆਉਣ ਵਾਲੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇੱਧਰ ਫਰੈਂਡ ਤੁਸੀਂ ਦੇਖ ਸਕਦੇ ਜੇ ਅਸੀਂ ਆਲੂ, ਗਾਜਰਾਂ, ਮਟਰ ਇਹ ਧੋ ਕੇ ਚੰਗੀ ਤਰ੍ਹਾਂ ਰੱਖ ਲਏ ਨੇ। ਅਦਰਕ, ਪਿਆਜ਼ ਸਭ ਧੋ ਕੇ ਇਹਨੂੰ ਰੱਖ ਲਿਆ ਹੈ। ਹੁਣ ਅਸੀਂ ਰੱਖਾਂਗੇ ਕੜਾਈ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਤੇਲ ਤੇ ਕੜਾਈ 'ਚ ਅੱਜ ਬਣਾਵਾਂਗੇ ਅਸੀਂ ਇਹ ਸਬਜ਼ੀ। ਨਹੀਂ ਤੇ ਕਿਸੇ ਟਾਈਮ ਅਸੀਂ ਕੁੱਕਰ 'ਚ ਵੀ ਬਣਾ ਲੈਂਦੇ ਹਾਂ, ਉਹ ਵੀ ਬਹੁਤ ਵਧੀਆ ਬਣਦੀ ਹੈ। ਉਹ 'ਚ ਥੋੜ੍ਹੀ ਜਲਦੀ ਹੋ ਜਾਂਦਾ, ਪਰ ਇਹ ਅਸੀਂ ਸੁੱਕੀ ਬਣਾਉਣੀ ਹੈ, ਭੁੰਨ ਵੀ ਬਿਲਕੁਲ ਇਹ 'ਚ ਪਾਣੀ ਨਹੀਂ ਵਰਤਣਾ। ਤੇ ਤੁਹਾਡੇ ਨਾਲ ਅਸੀਂ ਹੁਣ ਕਰਦੇ ਹਾਂ ਇਹਦੀ ਵੀਡੀਓ ਸ਼ੇਅਰ। ਆ ਦੇਖ ਸਕਦੇ ਜੀ ਫਰੈਂਡ, ਅਸੀਂ ਧਨੀਆ, ਹਰੀਆਂ ਮਿਰਚਾਂ ਵੀ ਲੈ ਲਈਆਂ ਨੇ। ਹੁਣ ਸਾਡਾ ਤੇਲ ਗਰਮ ਹੋਏਗਾ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਪਾਵਾਂਗੇ ਅਦਰਕ। ਲਸਣ ਵੀ ਤੁਸੀਂ ਪਾ ਸਕਦੇ ਜੇ, ਅਦਰਕ ਵੀ, ਥੋੜ੍ਹੀਆਂ ਜਿਹੀ ਕਲੀਆਂ ਲਸਣ ਦੀਆਂ ਵੀ ਵਧੀਆ, ਉਹਨਾਂ ਵੀ ਸਵਾਦ ਲੱਗਦੀ ਹੈ। ਤੇਲ ਸਾਡਾ ਹੋ ਚੁੱਕਾ ਗਰਮ, ਇਹਦੇ ਵਿੱਚ ਪਾ ਦਿੱਤਾ ਫਰੈਂਡ ਅਸੀਂ ਅਦਰਕ। ਹੁਣ ਨਾਲ ਹੀ ਫਰੈਂਡ ਇਹਦੇ ਵਿੱਚ ਪਾ ਦਾਂਗੇ ਅਸੀਂ ਪਿਆਜ਼ ਤੇ ਹਰੀਆਂ ਮਿਰਚਾਂ। ਬਾਅਦ 'ਚ ਨਾਲ ਹੀ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਪਾ ਦਾਂਗੇ, ਇਹਨੂੰ ਹਿਲਾ ਦਾਂਗੇ। ਜਿਹੜੀਆਂ ਆਲੂ ਗਾਜਰਾਂ ਮਟਰਾਂ ਦੀ ਸਬਜ਼ੀ ਕੜਾਹੀ ਵਿੱਚ ਬਣਾਈ ਨਾ, ਉਹ ਬਹੁਤ ਸਵਾਦ ਲੱਗਦੀ ਹੈ ਤੇ ਵਧੀਆ ਬਣਦੀ ਹੈ। ਕੁੱਕਰ 'ਚ ਵੀ ਬੜੀ ਜਲਦੀ, ਜੇ ਆਪਾਂ ਨੂੰ ਜਲਦੀ ਹੋਏ ਤਾਂ ਫਿਰ ਅਸੀਂ ਕੁੱਕਰ 'ਚ ਵੀ ਕਿਸੇ ਦਿਨ ਤੁਹਾਡਾ ਵੀਡੀਓ ਮੈਂ ਸ਼ੇਅਰ ਕਰਾਂਗੇ। ਕੁੱਕਰ 'ਚ ਵੀ ਸਬਜ਼ੀ ਅਸੀਂ ਵਧੀਆ ਬਣਾ ਲਈਦੀ ਹੈ ਤੇ ਉਹ ਵੀ ਬੜੀ ਜਲਦੀ ਬਣ ਜਾਂਦੀ ਹੈ, ਉਹ ਵੀ ਬਹੁਤ ਵਧੀਆ ਬਣਦੀ ਹੈ। ਉਹ 'ਚ ਥੋੜ੍ਹਾ ਜਿਹਾ ਪਾਣੀ ਰਹਿ ਜਾਂਦਾ, ਕਈ ਲੋਕ ਉਹ ਪਸੰਦ ਕਰਦੇ ਨੇ ਤੇ ਕਈ ਲੋਕ ਸੁੱਕੀ ਕਰਦੇ ਨੇ। ਬਿਨਾਂ ਪਾਣੀ ਤੋਂ ਅਸੀਂ ਸਬਜ਼ੀ ਬਣਾਉਣੀ ਹੈ। ਦੇਖ ਸਕਦੇ ਤੁਸੀਂ, ਬਹੁਤ ਹੀ ਸਿੰਪਲ ਤਰੀਕਾ ਹੈ, ਸਾਦਾ, ਕੁਝ ਖਾਸ ਨਹੀਂ ਇਹਦੇ 'ਚ। ਬਸ ਤੜਕਾ ਭੁੱਜ ਗਿਆ ਸਾਡਾ, ਇਹਦੇ ਵਿੱਚ ਸਾਡੇ ਉਹੀ ਬੇਸਿਕ ਮਸਾਲੇ ਚਾਰ ਪਾ ਦੇਣੇ ਆ ਤੇ ਬਸ ਮੇਨ ਮਕਸਦ ਸਾਡਾ ਹੁੰਦਾ ਤੜਕਾ ਭੁੱਜਣਾ ਚਾਹੀਦਾ ਚੰਗੀ ਤਰ੍ਹਾਂ। ਜਦੋਂ ਸਾਡਾ ਤੜਕਾ ਵਧੀਆ ਤਰ੍ਹਾਂ ਭੁੱਜ ਜਾਂਦਾ ਤੇ ਸਾਡੀ ਸਬਜ਼ੀ ਟੇਸਟ ਹੀ ਬਣਦੀ ਆ। ਦੇਖ ਸਕਦੇ ਇਹਦੇ ਵਿੱਚ ਨਮਕ, ਹਲਦੀ, ਗਰਮ ਮਸਾਲਾ ਤੇ ਲਾਲ ਮਿਰਚ। ਇਹ ਜਿੰਨੀ ਕਰਾਰੀ ਹੋਵੇ, ਮਿੱਠੀਆਂ ਹੁੰਦੀਆਂ ਨੇ ਗਾਜਰਾਂ ਤੇ ਸਬਜ਼ੀ ਕਰਾਰੀ ਸਵਾਦ ਲੱਗਦੀ। ਥੋੜ੍ਹੀ ਜਿਹੀ ਦੇਗੀ ਮਿਰਚ। ਇਹ ਚਾਰ ਸਾਡੇ ਪੰਜ ਬੇਸਿਕ ਮਸਾਲੇ ਸੇਮ ਹਰੇਕ ਸਬਜ਼ੀ ਦਾ ਸਾਡਾ ਬਣਾਉਣ ਦਾ ਤਰੀਕਾ ਤੇ ਮਸਾਲਿਆਂ ਦਾ ਇਹੋ ਹੀ ਰਹਿੰਦੇ ਨੇ, ਕੋਈ ਖਾਸ ਨਹੀਂ ਚ ਆਪਾਂ ਤਾਕ ਜਾਕ ਨਹੀਂ ਕਰਦੇ। ਸਿੰਪਲ ਸੋਬਰ ਤਰੀਕੇ ਨਾਲ ਸਬਜ਼ੀ ਬਣਾਉਂਦੇ ਹਾਂ, ਪਰ ਬਣਦੀ ਵੀ ਬਹੁਤ ਸਵਾਦ ਹੈ ਤੇ ਦੇਖਣ ਨੂੰ ਬੜੀ ਵਧੀਆ ਲੱਗਦੀ ਹੈ। ਤੇ ਤੁਸੀਂ ਵੀ ਇਹ ਤਰ੍ਹਾਂ ਬਣਾ ਸਕਦੇ ਜੇ, ਦੇਖ ਸਕਦੇ ਜੇ। ਆਂਦੀ ਤੇ ਆਮ ਹੀ ਆਪਾਂ ਭੈਣ ਭਰਾਵਾਂ ਨੂੰ, ਇਹ ਨਹੀਂ ਕਿ ਆਪਾਂ ਨੂੰ ਆਂਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆਪਾਂ ਤੇ ਚਲੋ ਸਾਡੇ ਕੋਲ ਇੱਕ ਜ਼ਰੀਆ ਸੋਸ਼ਲ ਮੀਡੀਆ ਦਾ, ਉਹਦੇ ਰਾਹੀਂ ਅਸੀਂ ਤੁਹਾਡੇ ਨਾਲ ਦਿਖਾਉਂਦੇ ਹਾਂ। ਤੇ ਹੋ ਸਕਦਾ ਕੋਈ ਕਿਸੇ ਤਰੀਕੇ ਬਣਾਉਂਦਾ ਹੈ, ਕੋਈ ਕਿਸੇ ਆਂਦੀ, ਪਰ ਹਰੇਕ ਨੂੰ ਇਹ ਥੋੜ੍ਹਾ ਜਿਹਾ ਆਪੋ ਆਪਣਾ ਤਰੀਕਾ ਦੱਸਣ ਦਾ ਢੰਗ ਹੁੰਦਾ ਹੈ। ਆਹ ਦੇਖ ਸਕਦੇ ਜੇ ਤੁਸੀਂ, ਇੱਥੇ ਸਾਡਾ ਤੜਕਾ ਭੁੱਜ ਚੁੱਕਾ ਹੈ। ਤੜਕੇ ਸਾਡੇ ਭੁੱਜਣ ਦੀ ਨਿਸ਼ਾਨੀ, ਜਦੋਂ ਤੁਹਾਡੀ ਸਬਜ਼ੀ ਤੇਲ ਛੱਡ ਦੇ, ਤੜਕਾ, ਪਿਆਜ਼, ਕੋਈ ਵੀ ਤੁਹਾਡੀ ਸਬਜ਼ੀ ਦਾ ਮਤਲਬ ਕਿ ਭੁੱਜ ਚੁੱਕੀ ਹੈ ਚੰਗੀ ਤਰ੍ਹਾਂ, ਇਹੋ ਨਿਸ਼ਾਨੀ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਫਰੈਂਡ ਅਸੀਂ ਧਨੀਆ ਪਾ ਦਾਂਗੇ। ਧਨੀਆ ਅਸੀਂ ਨਾਲ ਤੜਕੇ ਤਾਂ ਕਿਉਂ ਪਾ ਤਾ ਕਿ ਸਮੈਲ ਵਧੀਆ ਲੱਗਦੀ ਹੈ। ਅਤੇ ਹੁਣ ਥੋੜ੍ਹਾ ਬਾਅਦ 'ਚ ਪਾਵਾਂਗੇ। ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਹਰੇ ਮਟਰ। ਮਟਰਾਂ ਤੋਂ ਬਗੈਰ ਆਲੂ ਗਾਜਰ ਨਾ ਫਿੱਕੇ ਫਿੱਕੇ ਜਿਹੇ ਲੱਗਦੇ ਆ। ਜੇ ਥੋੜ੍ਹੇ ਜਿਹੇ ਮਟਰ ਪਾ ਦਈਏ ਤਾਂ ਇਹਨਾਂ ਦੇਖਣ ਨੂੰ ਬੜੇ ਵਧੀਆ ਲੱਗਦੇ ਅਤੇ ਸਵਾਦ ਵੀ ਹੋਰ ਹੋ ਜਾਂਦਾ। ਦੇਖ ਸਕਦੇ ਜੇ ਬਿਲਕੁਲ ਫਰੈਂਡ, ਇਹ 'ਚ ਅਸੀਂ ਪਾਣੀ ਨਹੀਂ ਪਾਇਆ। ਹੁਣ ਇਹਦੇ ਵਿੱਚ ਪਾ ਦਾਂਗੇ ਫਰੈਂਡ ਅਸੀਂ ਆਲੂ ਅਤੇ ਗਾਜਰਾਂ। ਇਹ ਵੀ ਅਸੀਂ ਪਾ ਦਿੱਤੇ। ਇਹਨੂੰ ਵੀ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਅਤੇ ਫਿਰ ਇਹਨੂੰ ਅਸੀਂ ਢੱਕ ਦਾਂਗੇ। ਨਾਲ ਨਾਲ ਫਰੈਂਡ ਅਸੀਂ 5-7 ਮਿੰਟ ਬਾਅਦ ਇਹਨੂੰ ਦੇਖਣਾ ਹੈ। ਇਹਦਾ ਸੇਕ ਅਸੀਂ ਘੱਟ ਰੱਖਣਾ ਕਿਉਂਕਿ ਇਹ ਬਹੁਤ ਹੀ ਘੱਟ ਫਲੇਮ 'ਤੇ ਬਣਦੀ ਹੈ। ਜਿਹੜੀ ਸੁੱਕੀ ਮਸਾਲੇਦਾਰ ਆਲੂ ਗਾਜਰਾਂ ਦੀ ਸਬਜ਼ੀ ਹੁੰਦੀ ਹੈ, ਇਹਦਾ ਆਂਚ ਨਾ ਥੋੜ੍ਹੀ ਜਿਹੀ ਅਸੀਂ ਘੱਟ, ਕਿਉਂਕਿ ਨੀਚੇ ਨਾ ਲੱਗਦੀ। ਅਤੇ ਫਿਰ ਇਹਨੂੰ ਅਸੀਂ ਦੇਖੀ ਜਾਣਾ। ਜੇ ਤੁਹਾਡੀ ਸਬਜ਼ੀ ਫਿਰ ਵੀ ਪਾਣੀ ਛੱਡ ਦਿੰਦੀ ਨਾ, ਫਿਰ ਤੁਸੀਂ ਜਦੋਂ ਹਿਲਾਉਣ ਵੇਲੇ ਦੇਖਣਾ ਨਾ ਸਬਜ਼ੀ ਨੇ ਪਾਣੀ ਛੱਡ ਦਿੱਤਾ, ਤੁਸੀਂ ਨਾ ਵਿਚਕਾਰ ਉਹ ਗੈਪ ਕਰ ਦੇਣਾ, ਖਾਲੀ ਛੱਡ ਦੇਣਾ ਅਤੇ ਆਲੂ ਗਾਜਰਾਂ ਥੋੜ੍ਹੀ ਸਾਈਡ 'ਤੇ ਕਰ ਦੇਣੀਆਂ, ਉਹ ਪਾਣੀ ਜਿਹੜਾ ਸੇਕ ਨਾਲ ਸੁੱਕ ਜਾਏਗਾ। ਦੇਖੋ ਫਰੈਂਡ, ਮਿਕਸ ਕਰਕੇ ਅਸੀਂ ਫਿਰ 5 ਮਿੰਟ ਬਾਅਦ ਹਿਲਾਇਆ। ਇਹ ਸਬਜ਼ੀ ਇੱਦਾਂ ਦੇਖਣੀ ਹੈ, ਹਿਲਾਈ ਜਾਣੀ ਹੈ ਤਾਂ ਜੋ ਸਾਡੀ ਸਬਜ਼ੀ ਦੇਖਣਾ ਪਾਣੀ ਨਾ ਛੱਡੇ। ਜੇ ਛੱਡ ਦਿੰਦੀ ਤਾਂ ਜਿਸ ਤਰ੍ਹਾਂ ਮੈਂ ਕਿਹਾ ਨਾ, ਸਬਜ਼ੀ ਨੂੰ ਇੱਕ ਸਾਈਡ 'ਤੇ ਕਰਕੇ ਵਿੱਚ ਇਸ ਤਰ੍ਹਾਂ ਕਰ ਦੇਣਾ, ਇਹਦੇ ਨਾਲ ਸਾਡਾ ਪਾਣੀ ਜੇ ਹੋਏਗਾ ਥੋੜ੍ਹਾ ਬਹੁਤਾ ਸੁੱਕ ਜਾਏਗਾ। ਅਤੇ ਬਿਲਕੁਲ ਸਿਮ 'ਤੇ ਸੇਕ ਹੋਵੇ ਅਤੇ ਥਾਲੀ ਨਾਲ ਢੱਕ ਦਿਓ ਤਾਂ ਜੋ ਸਾਡੀ ਨਾ ਮੱਠੇ ਮੱਠੇ ਸੇਕ 'ਤੇ ਸਬਜ਼ੀ ਐਨ ਬਣਦੀ ਰਹੇ। ਟਾਈਮ ਜ਼ਰੂਰ ਲੱਗਦਾ ਹੈ 20-25 ਮਿੰਟ, ਪਰ ਸਬਜ਼ੀ ਬਹੁਤ ਟੇਸਟੀ ਸਵਾਦ ਬਣਦੀ ਹੈ। ਤੁਸੀਂ ਦੇਖ ਸਕਦੇ ਜੇ। ਹਿਲਾਉਣਾ ਜ਼ਰੂਰ ਹੈ, ਇਹ ਨਹੀਂ ਤੁਸੀਂ ਹਿਲਾਓ ਨਾ, ਇਹ ਘੁਲਦੀਆਂ ਨਹੀਂ ਹੁੰਦੀਆਂ ਜਲਦੀ, ਹਿਲਾ ਕੇ ਦੇਖਣਾ ਪੈਂਦਾ ਹੈ। ਫਿਰ ਅਸੀਂ ਇਹਨੂੰ ਢੱਕ ਦਾਂਗੇ। ਫਲੇਮ ਦੱਸ ਰਹੀ ਘੱਟ ਆ। ਦੇਖੋ ਫਿਰ ਇਹਨੂੰ ਸਬਜ਼ੀ ਹੁਣ ਨਾ ਬਣ ਚੱਲੀ ਹੈ, ਥੋੜ੍ਹਾ ਜਿਹੀ ਕਸਰ ਰਹਿ ਗਈ ਹੈ। ਤੁਸੀਂ ਹਿਲਾਉਂਦੇ ਨਾਲ ਨਾਲ ਦੇਖੀ ਜਾਇਓ। ਹੁਣ ਫਰੈਂਡ ਸਾਡੀ ਸਬਜ਼ੀ ਤੇ ਬਣ ਚੁੱਕੀ ਹੈ ਬਿਲਕੁਲ, ਆ ਦੇਖ ਸਕਦੇ ਜੇ। ਇਹਦੇ 'ਚ ਹੁਣ ਅਸੀਂ ਪਾ ਦਾਂਗੇ ਹਰਾ ਧਨੀਆ ਅਤੇ ਜੇ ਥੋੜ੍ਹੀ ਬਹੁਤੀ ਕਸਰ ਰਹਿ ਜਾਏਗੀ ਨਾ ਤੇ ਅਸੀਂ ਇਹਨੂੰ ਢੱਕ ਦਾਂਗੇ। ਉਹ ਤੇਲ ਛੱਡ ਗਈ ਨਾ ਸਬਜ਼ੀ ਦਾ, ਉਹ ਤੁਹਾਨੂੰ ਮੈਂ ਦਿਖਾ ਰਹੀ ਹਾਂ। ਇਹਦਾ ਮਤਲਬ ਸਾਡੀ ਸਬਜ਼ੀ ਬਿਲਕੁਲ ਬਣ ਚੁੱਕੀ ਹੈ ਤਾਂ ਤੇਲ ਛੱਡ ਚੁੱਕੀ ਹੈ। ਠੀਕ ਹੈ ਫਰੈਂਡ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਠੀਕ ਹੈ ਫਰੈਂਡ, ਮਿਲਦੀ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ।
ਬੱਦਲ ਗੱਜਣ ਡਿਆ ਜੇ।
ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ thanks.
ਆਹ ਦੇਖ ਸਕਦੇ ਜੀ, ਹੁਣ ਮੈਂ ਨਾ ਇਹ 'ਚ ਪਾ ਦਾਂਗੀ ਧਨੀਆ। ਥੋੜ੍ਹੀ ਜਿਹੀ ਕਸਰ ਜਿਹੀ ਮੈਨੂੰ ਲੱਗਦਾ ਹੀ ਰਹਿ ਗਈ ਹੈ, ਮੈਂ ਫੇਰ ਢੱਕ ਕੇ ਰੱਖ ਦਿੱਤੀ ਸੀ। ਸਬਜ਼ੀ ਸਾਡੀ ਬਣ ਚੁੱਕੀ, ਇਹਦੇ ਵਿੱਚ ਪਾ ਦਾਂਗੇ ਅਸੀਂ ਹਰਾ ਧਨੀਆ। ਲਾਸਟ 'ਤੇ ਇਹਨੂੰ ਢੱਕ ਦਾਂਗੇ। ਇਹ ਹੁਣ ਬਿਲਕੁਲ ਬਣ ਕੇ ਹੋ ਚੁੱਕੀ ਤਿਆਰ, ਹੁਣ ਅਸੀਂ ਖਾਵਾਂਗੇ। ਤੇ ਠੀਕ ਹੈ ਫਰੈਂਡ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਇਸ ਲਈ ਫਰੈਂਡ, ਫਿਰ ਇੱਕ ਵਾਰੀ ਲਾਸਟ ਤੇ ਦੋ ਤਿੰਨ ਵਾਰ ਤੁਹਾਡਾ ਧੰਨਵਾਦ ਕਰ ਦਿੰਦੀ ਹਾਂ। ਬਹੁਤ ਬਹੁਤ ਧੰਨਵਾਦ। ਬਾਏ ਬਾਏ ਫਰੈਂਡ, ਮਿਲਦੇ ਹਾਂ ਨਵੀਂ ਵੀਡੀਓ ਨਾਲ।